ਸਵੇਰਾ ਵੀ ਹੋ ਚੁੱਕਿਆ ਤੇ ਮੁਰਗੀਆਂ ਵੀ ਲੋਕਾਂ ਨੇ ਬਾਹਰ ਕੱਢ ਦਿੱਤੀਆਂ, ਉਹ ਫਿਰਦੀਆਂ ਨੇ, ਚੂਚੇ ਵੀ ਆ ਨਾਲ, ਬਹੁਤ ਬੱਚੇ ਕੱਢ ਰੱਖੇ ਆ। ਉਹ ਦੇਖੋ ਚੂਚੇ ਆ ਫਿਰ ਰਹੇ ਨੇ ਛੋਟੇ ਛੋਟੇ ਨਾਲ, ਇੱਕ ਉਹ ਮੁਰਗੀ। ਤਕਰੀਬਨ ਜਿੰਨੀਆਂ ਇੱਥੇ ਫਿਰ ਰਹੀਆਂ ਨੇ ਸਾਰਿਆਂ ਨੇ ਕੱਢ ਰੱਖਿਆ। ਤੇ ਰਾਤ ਆਪਾਂ ਰੁਕੇ ਸੀਗੇ ਚੌਂਕੀ 'ਚ, ਜੋ ਕਿ ਰਾਜੀਪੁਰੀ ਪੈਂਦੀ ਆ। ਆਪਾਂ ਕੱਲ 5-6 ਕਿਲੋਮੀਟਰ ਪੈੜਾ ਕੱਢਿਆ ਸੀਗਾ ਤੇ ਸਾਈਕਲ ਠੀਕ ਕਰਵਾਉਣ ਤੇ ਬਹੁਤ ਸਮਾਂ ਲੱਗ ਗਿਆ ਸੀ ਤੇ ਅੱਜ ਆਪਣਾ ਸਾਈਕਲ ਪੂਰਾ ਓਕੇ ਆ, ਜਿਹਦੇ ਕਰਕੇ ਆਪਾਂ ਨੂੰ ਸਫ਼ਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਰਾਤ ਆਪਾਂ ਟੈਂਟ ਲਾਇਆ ਸੀਗਾ, ਤੁਹਾਨੂੰ ਪਤਾ ਆ ਇਸ ਸਾਈਡ ਆ ਪਿੱਛੇ ਜੰਗਲ ਹੈ ਟੋਟਲੀ, ਇੱਥੇ ਬਾਘ ਵਗੈਰਾ ਫਿਰਦੇ ਰਹਿੰਦੇ ਨੇ, ਬਟ ਕੋਈ ਦਿੱਕਤ ਨਹੀਂ। ਆਬਾਦੀ ਵਾਲੇ ਖੇਤਰ ਦੇ ਲਾਗੇ ਉਹ ਨਹੀਂ ਆਉਂਦੇ, ਸੁੰਨੇ ਥਾਂ ਦੇ ਵਿੱਚ ਜ਼ਿਆਦਾ ਉਹਨਾਂ ਦੀ ਜਿਹੜੀ ਹੁੰਦੀ ਆ ਭਾਈ ਹੇਰਾ ਫੇਰੀ ਜ਼ਿਆਦਾ ਕਰਦੇ ਨੇ ਉਹ। ਤੇ ਸਾਈਕਲਾਂ ਤੇ ਉਹੀ ਆਪਾਂ ਕਾਗਜ਼ ਵਗੈਰਾ ਪਾਤਾ ਸੀ। ਤੇ ਆਹ ਦੇਖੋ ਛਿੱਲ ਜੀ ਖੜੀ ਆ, ਪਾਣੀ ਜਿਹਾ ਖੜਾ ਨਾ, ਤੇ ਇਹ ਥੋੜੇ ਟਾਈਮ ਤੱਕ ਆਪੇ ਸਹੀ ਹੋ ਜਾਂਦਾ, ਕਿਉਂਕਿ ਹਵਾ ਚੱਲਣ ਲੱਗ ਜਾਂਦੀ, ਜਿਹਦੇ ਕਰਕੇ ਇਹ ਓਸ ਜਿਹੀ ਉੱਡ ਜਾਂਦੀ ਆ। ਤੇ ਇੱਧਰ ਹੁਣ ਆਪਣੇ ਟੈਂਟ ਦੇ ਵਿੱਚ ਵੀ ਕੋਈ ਗਿੱਲ ਕੁਛ, ਕੋਈ ਓਸ ਊਸ ਨਹੀਂ ਖੜਦੀ, ਜਿਹੜੇ ਹਿਸਾਬ ਨਾਲ ਆਪਾਂ ਮੜ੍ਹਿਆ ਹੋਇਆ ਟੈਂਟ। ਇਹੀ ਇਹ ਚੀਜ਼ਾਂ ਦਾ ਫਾਇਦਾ, ਕਿਉਂਕਿ ਹਰੇਕ ਚਾਹ ਬਣ ਕੇ ਆ ਚੁੱਕੀ ਆ ਤੇ ਨਾਲ ਅੰਬ, ਉਹਦਾ ਅੰਬ ਦਾ ਨਹੀਂ, ਸੌਰੀ, ਗਾਜਰ ਦਾ ਅਚਾਰ, ਮਿਕਸ ਅਚਾਰ ਦਾ ਡੱਬਾ ਤੇ ਰਾਤ ਵਾਲੀ ਇੱਕ ਇੱਕ ਰੋਟੀ ਬਚੀ ਸੀ, ਦੋਨਾਂ ਨੂੰ ਆਈ ਆ। ਖਾ ਕੇ ਤੇ ਚਾਹ ਚੂ ਪੀ ਕੇ ਫੇਰ ਕਰਦੇ ਆਂ ਪੈਕਿੰਗ, ਚੱਲਦੇ ਆਂ ਇੱਥੋਂ। ਗੁਰੀ ਮਾਂਜ ਰਿਹਾ ਬਰਤਨ ਤੇ ਰਾਤ ਵਾਲੀ ਆ ਭਾਂਡੇ ਇਹ। ਬੋਤਲਾਂ ਮੈਂ ਭਰ ਕੇ ਲਿਆ ਤੀਆਂ ਪਾਣੀ ਦੀਆਂ ਤੇ ਚਾਹ ਚੂ ਪੀ ਲਈ ਤੇ ਹੁਣ ਵਧਦੇ ਆਂ ਅੱਗੇ ਟੈਂਟ ਇਕੱਠਾ ਕਰਕੇ। ਫਿਲਹਾਲ ਰਾਤ ਵੀ ਕੋਈ ਦਿੱਕਤ ਨਹੀਂ ਆਈ ਸਾਨੂੰ, ਵਧੀਆ ਸੋਹਣਾ ਸਾਡਾ ਟਾਈਮ ਟੱਪਿਆ ਰਾਤ ਦਾ। ਧੁੰਦ ਹਜੇ ਉਵੇਂ ਆ, ਥੋੜੀ ਥੋੜੀ ਭੂਰ ਜੀ ਬਣ ਕੇ ਡਿੱਗ ਰਹੀ ਹੈ। ਸਾਈਕਲਾਂ ਤੇ ਸਮਾਨ ਲੋਡ ਕਰ ਲਿਆ ਆਪਾਂ ਤੇ ਕਿਣਮਿਣ ਜੀ ਹੋਈ ਜਾਂਦੀ ਆ ਮਾੜੀ ਮੋਟੀ ਜੀ ਕਣੀਆਂ, ਮੈਨੂੰ ਲੱਗਦਾ ਮੀਂਹ ਆਊਗਾ ਸ਼ਾਇਦ। ਮੌਸਮ ਸਾਫ਼ ਹੋ ਜੇ ਤਾਂ ਇੰਨਾ ਕੁ ਸੋਹਣਾ ਵਿਊ ਤੁਹਾਨੂੰ ਦੇਖਣ ਨੂੰ ਮਿਲੇ, ਜਿਹੜਾ ਹਜੇ ਅਸੀਂ ਤਾਈਂ ਨਹੀਂ ਦੇਖਿਆ ਨੇਪਾਲ ਦੇ ਵਿੱਚ। ਸਮਾਨਾ ਲੋਡਡ ਆ ਤੇ ਵਧਦੇ ਆ ਅੱਗੇ, 30-40 ਕਿਲੋਮੀਟਰ ਦਾ ਸਫ਼ਰ ਕਰਾਂਗੇ ਅੱਜ, ਕਿਉਂਕਿ 11 ਵੱਜ ਚੁੱਕੇ ਨੇ ਤੇ ਸਾਨੂੰ ਟਾਈਮ ਇੰਨਾ ਹੀ ਲੱਗਦਾ ਹੁਣ ਠੰਡ ਜੀ ਕਰਕੇ। ਹੌਲੀ ਹੌਲੀ ਹੁਣ ਵੀ ਭੂਰ ਜੀ ਪਈ ਜਾਂਦੀ ਆ, ਤੁਸੀਂ ਦੇਖ ਲਓ, ਤੁਹਾਨੂੰ ਦੀਂਹਦ ਤਾਂ ਹੋਣੀ ਨਹੀਂ ਫਿਲਹਾਲ। ਤੇ ਆਹ ਦੇ ਕੋਟ ਜਿਹਾ ਵੀ ਭਿੱਜਿਆ ਜਿਹਾ ਪਿਆ ਮਾੜਾ ਮਾੜਾ। ਤੇ ਚੱਲਦੇ ਆ, ਕਰਦੇ ਆ ਅੱਜ ਦਾ ਸਫ਼ਰ ਸ਼ੁਰੂ। ਮੀਂਹ ਪੈ ਰਿਹਾ ਤੇ ਸਾਰੇ ਭਿੱਜ ਗਏ ਅੱਜ। ਸਫ਼ਰ ਕਰ ਰਹੇ ਆ ਬਟ ਫਿਰ ਵੀ, ਕਿਉਂਕਿ ਬਾਟ ਬਹੁਤ ਕੱਢਣੀ ਆ। 2-3 ਦਿਨ ਹੋ ਗਏ ਸਾਨੂੰ, 15 ਵੀ ਨਹੀਂ, ਬਾਹਲਾ ਨਹੀਂ, ਸਾਥੋਂ ਸ਼ਾਇਦ 22 ਕੁ ਕਿਲੋਮੀਟਰ ਨਿਕਲਿਆ ਹੈਗਾ 2 ਕੁ ਦਿਨਾਂ 'ਚ। ਤੇ ਇਹਦਾ ਰੀਜ਼ਨ ਸੀਗਾ ਜਿਹੜਾ ਆਪਣਾ ਸਾਈਕਲ ਖਰਾਬੀ ਕਰ ਰਿਹਾ ਸੀਗਾ, ਉਹ ਸੀਗਾ ਮੇਨ ਰੀਜ਼ਨ। ਬਾਕੀ ਭੂਰ ਜੀ ਨਾਲ ਸਾਰਾ ਕੋਟ ਭਿੱਜ ਗਿਆ ਤੇ ਹੱਥ ਵੀ ਬਹੁਤ ਠਰੇ ਪਏ ਆ, ਬਟ ਸੁੰਨ ਹੋ ਰਹੇ ਆ, ਪਤਾ ਨਹੀਂ ਲੱਗਦਾ। ਤੇ ਹੌਲੀ ਹੌਲੀ ਤੋਰੀ ਜਾਂਦੇ ਆ ਸਾਈਕਲ। ਆਸੇ ਪਾਸੇ ਟੋਟਲੀ ਜੰਗਲ ਹੈ। ਇੱਧਰ ਦੇਖ ਲਓ ਕਿਵੇਂ ਕੂੜੇ ਦਾ ਢੇਰ ਲਾ ਰੱਖਿਆ ਆਪਣੇ ਵਾਲਿਆਂ ਨੇ। ਆਪਣੇ ਵਾਲੇ ਥੋੜ੍ਹੀ ਇਨਸਾਨਾਂ ਨੇ ਲਾਇਆ। ਤੇ ਬਾਕੀ ਆਪਣਾ ਸਲੀਪਿੰਗ ਬੈਗ ਵੀ ਪਹੁੰਚ ਚੁੱਕਿਆ ਗਿਆ ਨੇਪਾਲ। ਜਿਹੜਾ ਬਾਈ ਆ ਹਰਿਆਣੇ ਵਾਲਾ, ਉਹ ਆ ਗਿਆ ਤੇ ਉਹ ਪਹਿਲਾਂ ਕਾਠਮੰਡੂ ਜਾਊਗਾ, ਉਸ ਤੋਂ ਬਾਅਦ ਉਹ ਪੋਖਰਾ ਆਊਗਾ। ਆਪਣੇ ਕੋਲੇ ਸਹੀ ਇੱਕ ਹਫ਼ਤਾ ਹੈਗਾ ਪਹੁੰਚਣ 'ਚ। ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਾਠਮੰਡੂ ਪਹੁੰਚਣਾ। ਇੱਥੋਂ ਸਹੀ 500 ਕਿਲੋਮੀਟਰ ਹੈਗਾ ਕਾਠਮੰਡੂ, ਨਹੀਂ ਸੱਚ ਪੋਖਰਾ ਬਈ, ਤੇ ਉੱਥੇ ਪਹੁੰਚਣਾ ਆਪਾਂ। ਗੁਰੀ ਪਿੱਛੇ ਰਹਿ ਗਿਆ ਵੇ, ਗੁਰੀ ਆ ਰਿਹਾ ਹੈ, ਗੁਰੀ ਪਿੱਛੇ ਆ ਰਿਹਾ ਹੈ। ਬਾਕੀ ਸਾਰੇ ਭਿੱਜ ਰਹੇ ਆ ਅੱਜ ਟੋਟਲੀ। ਸਾਹਮਣੇ ਹੈਗਾ ATM ਤੇ ਗੁਰੀ ਨੂੰ ਭੇਜਿਆ ਪੈਸੇ ਕਢਾਉਣ, ਕਿਉਂਕਿ ਜਿਹੜੇ ਆਪਣੇ ਕੋਲੇ ਕੱਲ੍ਹ ਪੈਸੇ ਸੀ ਸਾਰੇ ਉਹ ਠੀਕ ਕਰਾਉਣ ਤੇ ਲੱਗ ਗਏ ਸਾਈਕਲ ਨੂੰ। ਦੇਖਦੇ ਆ, ਇਹ SBI, Nepal SBI ਵੀ ਹੈ ਨੇਪਾਲ ਦੇ ਵਿੱਚ, ਉਹਦੇ 'ਚ ਹੀ ਚੱਲਦੇ ਆ ਆਪਣੇ ਵਾਲੀ SBI ਦੇ ਕਾਰਡ, ਬਟ ਹੋਰ ਬੈਂਕ ਦਾ ਦੇਖ ਰਹੇ ਆ ਚੈੱਕ ਕਰਕੇ, ਕਈ ਵਾਰੀ ਜੇ ਚੱਲ ਪਿਆ ਤਾਂ ਪੈਸੇ ਨਿਕਲ ਆਉਣਗੇ, ਨਹੀਂ ਆਪਣੇ ਕੋਲੇ ਪੈਸੇ ਖਤਮ ਹੋ ਚੁੱਕੇ ਆ। ਤੇ ਬਾਈ ਇੱਧਰ ਲੱਕੜਾਂ ਪਾੜੀ ਜਾਂਦਾ। ਗਲਤ ATM ਤੇ ਕਾਰਡ ਯੂਜ਼ ਕਰ ਲਿਆ ਤੇ 1000 ਰੁਪਏ ਮਗਰ 750 ਰੁਪਏ ਫੀਸ ਲੱਗੀ ਆ। ਸ਼ਾਇਦ ਆਪਣਾ ਇੱਧਰ 500 ਰੁਪਿਆ ਲੱਗਿਆ ਇੱਧਰਲਾ, ਤੇ ਨਹੀਂ ਆਪਾਂ ਨੂੰ 1500 ਰੁਪਿਆ ਮਿਲਦਾ। 1500 ਕੋ ਵੀ ਵਾਲਾ ਜੇ ਆਪਾਂ ਇੰਨੀ ਕਢਾਉਂਦੇ, ਸ਼ਾਇਦ ਮੈਨੂੰ ਲੱਗਦਾ ਸ਼ੱਕ ਜਾ 1400-1500 ਰੁਪਏ ਆਪਾਂ ਨੂੰ ਮਿਲ ਜਾਣਾ ਸੀਗਾ। ਚਲੋ ਕੋਈ ਨਾ, ਅੱਗੇ ਚੱਲਦੇ ਆਂ। ਬਾਕੀ ਪਹਿਲਾਂ ਡਾਟਾ ਕੇਬਲ ਵੀ ਖਰਾਬ ਹੋ ਰਹੀ ਆ, ਹੁਣ ਉਹਦਾ ਵੀ ਹੱਲ ਕਰਨਾ ਪੈਣਾ। ਪੈਸੇ ਲੱਗੀ ਲੱਗੀ ਜਾ ਰਹੇ ਆ ਤੇ ਆ ਕਿਸੇ ਪਾਸੋਂ ਰਹੇ ਨਹੀਂ ਹੈਗੇ। ਚਲੋ ਦੇਖਦੇ ਆ, ਆਪੇ ਹੌਲੀ ਹੌਲੀ ਆ ਜੂਗੀ ਸੈਟਿੰਗ ਜੀ। ਜਨਮ ਦਿਨ ਦੀ ਪਾਰਟੀ ਗੁਰੀ ਨੂੰ ਆਪਾਂ ਦੇਤੀ, ਕਿਉਂਕਿ ਕੇਕ ਸੀਗਾ 700 ਰੁਪਏ ਦਾ ਇੱਧਰਲਾ, ਤੇ ਇੰਨੇ ਰੁਪਈਆਂ 'ਚ ਆਪਾਂ ਬਹੁਤ ਕੁਝ ਖਾ ਸਕਦੇ ਆ। ਇੱਕ ਇੱਕ ਸਮੋਸਾ ਖਾਧਾ ਅਸੀਂ ਤੇ ਮਿਲਕ ਕੇਕ ਤੇ ਚਾਹ। ਇਹ ਤੋਂ ਬਾਅਦ ਨਾ ਮੰਗੀ ਅੜੀਆ ਪਾਰਟੀ।
ਮੈਂ ਤਾਂ ਮੰਗਦਾ ਹੀ ਨਹੀਂ ਹੁੰਦਾ। ਉਹ ਤਾਂ ਐਂ ਆ ਵੀ ਇੱਕ ਅੱਧਾ ਦਿਨ ਖਾ ਕੇ ਨਜ਼ਾਰਾ ਆ ਜਾਂਦਾ।
ਚਾਹ ਵਧੀਆ ਬਣੀ ਆ। ਹਾਂ, ਕੋਈ ਨਾ, ਲੋਟ ਜਾ ਆ ਜਾਣ ਦੇ, ਫਿਰ ਰੋਜ਼ ਹੀ ਖਾਇਆ ਕਰਾਂਗੇ।
ਮੰਨ ਲਾ 10 ਦਿਨ ਅਸੀਂ ਬਣਾਉਣੇ ਆਪ, ਤਾਂ ਇੱਕ ਦਿਨ ਬਾਹਰੋਂ ਖਾ ਲੈਂਦੇ ਆ, ਉਹ ਬਸ ਨਜ਼ਾਰਾ ਜਿਹਾ ਆਉਂਦਾ, ਹੈਪੀਨੈਸ ਹੁੰਦੀ ਹੈ ਇੱਕ।
ਠੀਕ ਆ, ਠੀਕ ਆ। ਤੇ ਸਾਈਕਲ ਆਪਣੇ ਉਹ ਬਾਹਰ ਖੜੇ ਆ। ਸਾਈਕਲ ਇੱਥੇ ਖੜਾਤੇ ਸੀਗੇ ਤੇ ਆਹ ਦੁਕਾਨ ਤੋਂ ਖਾਧੇ ਆਪਾਂ ਮਿਲਕ ਕੇਕ। ਤੇ ਹੁਣ ਚੱਲਦੇ ਆ ਚੀਸਾ ਪਾਣੀ ਵੱਲ, ਉੱਥੇ ਰੁਕਦੇ ਆਂ, ਉੱਥੇ ਅੱਜ ਦਾ ਆਪਣਾ ਸਟੇ ਆ। ਓਹੋ, ਫਿਲਹਾਲ ਤਰੇਲ ਜੀ ਪੈਣੋਂ ਹਟ ਗਈ, ਪਹਿਲਾਂ ਪਾਣੀ ਸਿੱਟੇ ਜੇ ਡਿੱਗੀ ਜਾਂਦੇ ਸੀਗੇ। ਹੌਲੀ ਹੌਲੀ ਚੱਲਾਂਗੇ। ਲਾਈਟ ਸੜਕ ਦੇ ਵਿਚਾਲੇ ਹੀ ਲੱਗੀ ਆ, ਇਧਰੋਂ ਸਾਈਡਾਂ ਦੀ ਜਾਂਦੇ ਆ, ਪਤਾ ਨਹੀਂ ਕਾਹ ਤੋਂ ਲਾਈ ਹੋਈ ਆ। ਇਹ ਨਾਲ ਬਹੁਤ ਨੁਕਸਾਨ ਹੋ ਸਕਦਾ ਬਈ ਧੁੰਦ ਧੰਦ ਚ। ਅਸੀਂ ਵੀ ਦੇਖ ਕੇ ਹੈਰਾਨ ਹੋ ਰਹੇ ਆ ਵੀ ਇਹ ਕਹਿੰਦੇ ਸੜਕਾਂ ਬਿਲਕੁਲ ਚੱਜ ਦੀਆਂ ਨਹੀਂ ਹੈਗੀਆਂ, ਠੀਕ ਠਾਕ ਜਿਹੀਆਂ ਸੜਕਾਂ ਨੇ। ਆਹੀ ਇੱਕੋ ਸੜਕ ਆ, ਇਹਦੀ ਚੱਲਦੇ ਆ ਹੌਲੇ ਤੇ ਭਾਰੇ ਵਹੀਕਲ ਸਾਰੇ। ਚੀਸਾ ਪਾਣੀ ਰਹਿ ਗਿਆ ਇੱਥੋਂ 5 ਕਿਲੋਮੀਟਰ ਰਹਿ ਗਿਆ। ਵਧ ਰਹੇ ਆ ਉਧਰ ਨੂੰ, ਦੇਖਦੇ ਆ, ਪੁੱਛਦੇ ਆ, ਜੇ ਚੌਂਕੀ ਆਈ ਤਾਂ ਉੱਥੇ ਟੈਂਟ ਲਾ ਲਾਂਗੇ, ਨਹੀਂ ਫਿਰ ਕਿਸੇ ਹੋਰ ਬਾਈ ਨੂੰ ਪੁੱਛ ਕੇ, ਉਹਦੀ ਦੁਕਾਨ ਦਕੂਨ ਮੂਹਰੇ ਤਾਂ ਰੋਜ਼ ਲੱਗਦਾ ਹੀ ਹੁੰਦਾ। ਤੇ ਆਹ ਸੜਕ ਆ ਜਿਹੜੀ ਸੁੰਨੀ ਜੀ ਆ, ਤੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਪਾਰ ਕਰ ਲਈਏ। ਵਧਦੇ ਆ ਅੱਗੇ, ਕਿਉਂਕਿ ਹਨੇਰਾ ਨਾ ਹੋ ਜਾਵੇ ਬਾਹਲਾ। ਉਹ ਲੂੰਬੜੀ ਆ ਬਈ, ਉਹ ਭੱਜ ਗਈ ਹੁਣ ਅੰਦਰ ਨੂੰ। ਤੇ ਪੰਜਰ ਜੇ ਪਏ ਆ ਇੱਥੇ, ਆਹ ਦੇਖੋ, ਇਹ ਬਾਗਾਂ ਦਾ ਏਰੀਆ ਹੀ ਆ ਸਾਰਾ। ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਨੇ। ਹੈਂ, ਲੂੰਬੜੀਆਂ ਫਿਰ ਰਹੀਆਂ ਨੇ ਚਾਰ ਤੋਂ ਪੰਜ, ਤੇ ਉਹ ਪਿੰਜਰ ਜੇ ਪਏ ਨੇ। ਜਿੱਥੇ ਲੂੰਬੜੀਆਂ ਨੇ ਉੱਥੇ ਜੰਗਲੀ ਜਾਨਵਰ ਹੋਣਗੇ ਹੀ ਹੋਣਗੇ। ਬਾਘ ਦਾ ਸ਼ਿਕਾਰ ਹੋ ਗਿਆ, ਤੇਂਦੂਏ ਦਾ, ਤੇ ਇਹਨਾਂ ਦੇ ਸ਼ਿਕਾਰ ਇਹ ਜਿਹੜਾ ਬਚਿਆ ਖੁਚਿਆ ਮਾਲ ਆ ਇਹੀ ਸਾਫ਼ ਕਰਦੀਆਂ ਨੇ। ਚਲੋ ਵਧਦੇ ਹਾਂ ਅੱਗੇ, ਹਨੇਰਾ ਵੀ ਹੋਣ ਵਾਲਾ। ਜੋ ਜੰਗਲ ਦੇ ਵਿੱਚ ਵੜ ਰਹੇ ਆ, ਜੰਗਲੀ ਜਾਨਵਰ ਸ਼ੁਰੂ ਹੋ ਗਏ ਦਿਖਣੇ। ਮੋਰ ਫਿਰ ਰਹੇ ਨੇ ਦੋ, ਪਿੱਛੇ ਲੂੰਬੜੀਆਂ ਵੀ ਦੇਖੀਆਂ ਸੀ।
ਜੰਗਲ ਸ਼ੁਰੂ ਹੋ ਗਿਆ ਵੀ ਸਾਰਾ। ਉਹ ਫਿਰ ਤਾਂ ਹੀ ਸੁੰਨੀ ਸੜਕ ਆ, ਇਕੱਲੇ ਟਰੱਕ ਜੇ ਚੱਲਦੇ ਆ। ਉਹ ਮੋਰ ਬੈਠੇ ਆ, ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਚੰਗੀ ਤਰ੍ਹਾਂ। ਆਹ ਦੇਖੋ, ਢਲਾਣ ਆਈ ਆ ਬਹੁਤ ਸਮੇਂ ਬਾਅਦ, ਕਿਉਂਕਿ ਪਿੱਛੇ ਚੜ੍ਹਾਈ ਚੜ੍ਹ ਕੇ ਆ ਰਹੇ ਹਾਂ, ਹੋਰ ਤੇ ਚੜ੍ਹਾਈ ਆ ਗਈ ਅੱਗੇ ਬਾਈ, ਕਿਉਂਕਿ ਅੱਗੇ ਜਿਹੜਾ ਉਹ ਪੁਲ ਬਣਿਆ ਹੋਇਆ, ਉਹ ਉਚਾਈ ਤੇ ਬਣਿਆ ਹੋਇਆ। ਉਹ ਮੂਹਰੇ ਡਿੱਗ ਪਿਆ ਸੀ ਬੰਦਾ, ਬਚ ਰਿਹਾ ਆਪਣੀ। ਸਾਹਮਣੇ ਬ੍ਰਿਜ ਆ ਉਹ ਜਿਹੜਾ ਇੱਕ ਪਿੱਲਰ ਤੇ ਖੜਿਆ ਹੋਇਆ, ਤੇ ਚੀਸਾਪਾਣੀ ਪਹੁੰਚ ਚੁੱਕੇ ਆ। ਪੁੱਛ ਰਹੇ ਆ, ਟੈਂਟ ਲਾਉਣ ਨੂੰ ਜਗ੍ਹਾ ਕੋਈ ਦੇ ਨਹੀਂ ਰਿਹਾ। ਇਹਨਾਂ ਨੂੰ ਆਇਆ ਵੀ ਹੋਟਲ ਲੈਣ ਤੇ ਫੇਰ ਕੰਮ ਬਣੇ। ਹੋਟਲ ਆਪਾਂ ਲੈਣਾ ਨਹੀਂ ਕਿਉਂਕਿ ਮਹਿੰਗਾ ਬੜਾ। ਪੁੱਛਦੇ ਆ ਕੋਈ ਨਾ ਕਿਤੇ ਲਾਵਾਂਗੇ, ਨਹੀਂ ਖਾਲੀ ਥਾਂ ਦੇਖ ਕੇ ਜੇ ਉੱਥੇ ਗੱਡ ਦਾਂਗੇ ਟੈਂਟ। ਸਾਹਮਣੇ ਮੰਦਿਰ ਹੈ ਤੇ ਬਟ ਇੱਥੇ ਕੋਈ ਰੁਕਣ ਨਹੀਂ ਦਿੰਦਾ, ਜਿੰਦਾ ਲੱਗਿਆ ਹੋਇਆ ਮੰਦਿਰ ਨੂੰ। ਹੋਰ ਥਾਂ ਪੁੱਛਦੇ ਆ ਉੱਧਰ, ਹੋ ਸਕਦਾ ਹੱਲ ਹੋ ਜੇ, ਨਹੀਂ ਫਿਰ ਕੋਈ ਹੋਰ ਹੱਲ ਕਰਨਾ ਪੈਣਾ।
Last option home stay.
ਹਾਂ, ਲਾਸਟ ਆਪਸ਼ਨ। ਹਾਂ, ਬਾਜ਼ਾਰ ਦੇਖ ਰਹੇ ਆ। ਉੱਥੇ ਮੰਦਿਰ 'ਚ ਰੁਕਣ ਨੂੰ ਤਾਂ ਮਿਲ ਗਿਆ ਬਸ, ਬਟ ਆਪਾਂ ਨੂੰ ਸੁਨੇਹਾ ਨਿਕਲਣਾ ਪੈਣਾ ਬਸ ਉੱਥੋਂ। ਰੀਜ਼ਨ ਇਹੀ ਆ ਕਿ ਉਹ ਬਾਬਾ ਜੀ ਦਾ ਨੰਬਰ ਦਿੱਤਾ ਸੀ ਜਿਹੜੇ ਉੱਥੇ ਪੁਜਾਰੀ ਨੇ, ਉਹਨਾਂ ਦਾ ਫੋਨ ਬੰਦ ਆ। ਤੇ ਆਪਾਂ ਆਸੇ-ਪਾਸੇ ਵਾਲੇ ਬੰਦਿਆਂ ਤੋਂ ਪੁੱਛ ਕੇ ਉੱਥੇ ਰੁਕ ਗਏ ਆ, ਤੇ ਉਹ ਕਹਿੰਦੇ ਕੋਈ ਦਿੱਕਤ ਨਹੀਂ, ਕੁਛ ਨਹੀਂ ਕਹਿੰਦੇ ਵੀ ਤੁਸੀਂ ਰੁਕ ਸਕਦੇ ਹੋ ਆਰਾਮ ਨਾਲ। ਬਾਕੀ ਇੱਥੇ ਛੋਟੇ ਛੋਟੇ ਕੁੱਤੇ ਬੜੇ ਰੱਖੇ ਹੋਏ ਆ ਲੋਕਾਂ ਨੇ। ਆਹ ਸੀਗਾ ਇੱਕ ਤੇ ਹੋਰ ਆ ਦੋ ਤਿੰਨ ਜੀ। ਤੇ ਰੌਣਕ ਰਹਿੰਦੀ ਆ ਬਾਜ਼ਾਰ 'ਚ। ਬਸ ਇੱਕ ਗੱਲ ਆ, ਇੱਥੇ ਨੌਨ ਵੈਜ ਸਭ ਤੋਂ ਵੱਧ ਚੱਲਦਾ, ਨੌਨ ਵੈਜ, ਕਿਉਂਕਿ ਆਪਾਂ ਕਰ ਹੀ ਨੌਨ ਵੈਜ ਵਾਲੀਆਂ ਸਟੇਟਾਂ 'ਚ ਰਹੇ ਆ। ਇੱਕ ਤਾਂ ਨੇਪਾਲ ਹੋ ਗਈ, ਚੱਲ ਇਹਦਾ ਸੈਪਰੇਟ ਆ ਗਿਆ ਇੰਡੀਆ ਤੋਂ, ਤੇ ਦੂਸਰਾ ਕੀ ਕਹਿੰਦੇ ਹੁੰਦੇ ਆ, ਉਹ ਨਾਗਾਲੈਂਡ, ਸਿੱਕਮ, ਅਸਾਮ, ਉੱਧਰ ਵੀ ਨੌਨ ਵੈਜ ਸਭ ਤੋਂ ਵੱਧ ਚੱਲਦਾ, ਉੱਧਰ ਡੱਡੂ ਡੁੱਡੂ ਆਮ ਹੀ ਚੱਲਦੇ ਆ। ਤੇ ਇੱਕ ਹਜੇ ਡਾਟਾ ਕੇਬਲ ਪੁੱਛਣੀ ਆ ਮੈਂ ਮੇਰੇ ਫੋਨ ਦੀ, ਕਿੰਨੇ ਦੀ ਦਿੰਦੇ ਨੇ ਇੱਧਰ, ਉਹਨੂੰ ਪੁੱਛਦੇ ਆ।
ਇੱਧਰ ਦੁਕਾਨਾਂ ਆ।
ਸਾਹਮਣੇ ਮੰਦਿਰ ਐਨ ਲਿਸ਼ਕੋਰੇ ਮਾਰ ਰਿਹਾ ਹੈ ਤੇ ਅਲੱਗ ਹੀ ਚਮਕ ਹੈ ਬਈ ਮੰਦਿਰ ਦੀ। ਚਲੋ ਅੱਜ ਰੁਕ ਰਹੇ ਆ ਮੰਦਿਰ ਦੇ ਵਿੱਚ, ਸਾਈਡ ਜੇ ਤੇ ਆਏ ਮੰਦਿਰ, ਤੇ ਇੱਥੇ ਟੈਂਟ ਲਾਵਾਂਗੇ ਆਪਾਂ। ਸਮਾਨ ਆਪਾਂ ਲਾ ਲਿਆ ਤੇ ਮੰਦਿਰ ਨੂੰ ਬਾਹਰਲੇ ਗੇਟ ਨੂੰ ਤੁਹਾਨੂੰ ਦੱਸਿਆ ਹੀ ਸੀ ਤਾਲਾ ਲੱਗਿਆ ਹੋਇਆ ਸੀਗਾ, ਤੇ ਬਟ ਆਪਾਂ ਪੁੱਛ ਗਿੱਛ ਕਰਕੇ ਆਸੇ ਪਾਸਿਓਂ, ਉਹ ਕਹਿੰਦੇ ਵੀ ਕੋਈ ਦਿੱਕਤ ਨਹੀਂ, ਤੁਸੀਂ ਇੱਥੇ ਰੁਕ ਸਕਦੇ ਹੋ। ਤੇ ਇੱਥੇ ਟੈਂਟ ਲਾਉਣੇ ਆ ਤੇ ਇੱਥੇ ਸੌਵਾਂਗੇ ਅੱਜ। ਬਾਕੀ ਵਧੀਆ, ਚਲੋ ਕੋਈ ਦਿੱਕਤ ਨਹੀਂ।
ਬਾਹਰ ਸੌਣ ਨਾਲੋਂ ਤਾਂ ਠੀਕ ਹੀ ਆਸ ਪਾਸੇ ਜੇ ਰਹਿਣਾ ਸ਼ਹਿਰ ਤੋਂ। ਬਾਕੀ ਇਹ ਜਿਹੜੀ ਹੈਗੀ ਟੂਰਿਸਟ ਪਲੇਸ ਹੈ, ਇਹ ਬ੍ਰਿਜ ਕਰਕੇ, ਇਹਦੇ ਕਰਕੇ ਇੱਥੇ ਬਹੁਤ ਜ਼ਿਆਦਾ ਭਾਈ ਟੂਰਿਸਟ ਆਉਂਦੇ ਨੇ। ਆਪਣੇ ਯੂਪੀ ਬਿਹਾਰ ਦੀਆਂ ਗੱਡੀਆਂ ਬਹੁਤ ਖੜ੍ਹੀਆਂ ਨੇ, ਠੀਕ ਹੈ, ਤੇ ਕੋਈ ਦਿੱਲੀ ਨੰਬਰ ਬਹੁਤ ਖੜ੍ਹੀਆਂ ਨੇ। ਇਸ ਕਰਕੇ ਇੱਥੇ ਕਮਰਾ ਵਗੈਰਾ ਮਹਿੰਗਾ ਨਹੀਂ, ਕਮਰਾ ਲੈ ਲੈਂਦੇ। ਵੈਸੇ ਆਪਾਂ ਲੈਣਾ ਵੀ ਨਹੀਂ ਹੈਗਾ ਕਮਰਾ, ਤੇ ਆਪਾਂ ਖਾਣ ਪੀਣਾ ਥੋੜ੍ਹਾ ਬਹੁਤ ਸੀਗਾ ਜਿਹੜਾ ਉਹ ਅੱਜ ਦੁਪਹਿਰੇ ਕਰ ਲਿਆ ਸੀ, ਤੇ ਰੋਟੀ ਟੁੱਕ ਦੀ ਲੋੜ ਨਹੀਂ ਹੈਗੀ। ਸਾਰਾ ਸਮਾਨ ਆਪਾਂ ਲਾਹ ਲਿਆਏ ਆ, ਕੁਛ ਨਹੀਂ ਛੱਡਿਆ। ਟੈਂਟ ਲਾ ਕੇ ਵਿੱਚ ਬਹਿੰਦੇ ਹਾਂ, ਬਸ ਸੌਣਾ ਹੀ ਅੱਜ। ਟੈਂਟ ਲਾ ਲਿਆ ਆਪਾਂ, ਸਾਰਾ ਕੁਝ ਵਿਛਾ ਲਿਆ ਤੇ ਇੱਥੇ ਹੀ ਰੁਕਾਂਗੇ ਅੱਜ। ਅੱਜ ਦਾ ਦਿਨ ਬਹੁਤ ਹੀ ਸੋਹਣਾ ਰਿਹਾ। ਕੋਈ ਤੰਗੀ ਪੇਸ਼ੀ ਕੁਛ ਨਹੀਂ ਆਈ। ਬਸ ਜਿਹੜਾ ਆਪਣਾ ਖਾਣ ਪੀਣ ਸੀਗਾ ਅੱਜ ਆਪਾਂ ਮਾੜਾ ਮੋਟਾ ਬਾਹਰੋਂ ਕਰ ਲਿਆ, ਕਿਉਂਕਿ ਕੱਲ੍ਹ ਜਨਮ ਦਿਨ ਸੀ ਤੇ ਗੁਰੀ ਨੂੰ ਵੀ ਮਾੜਾ ਮੋਟਾ ਬਾਈ, ਗੁਰੀ ਵੀ ਕਹੀ ਜਾਂਦਾ ਸੀ ਵੀ ਕੁਛ ਖਵਾ ਦੇ, ਤਾਂ ਕਰਕੇ ਆਪਾਂ ਕਰਤਾ। ਤੇ ਬਾਕੀ ਇੱਕ ਦੋ ਦਿਨ ਹੋਰ ਆਪਣੀਆਂ ਜਿਹੜੀਆਂ ਵੀਡੀਓਆਂ ਨੇ ਜਾਂ ਬਲੌਗ ਨੇ ਉਹ ਥੋੜ੍ਹੇ ਜਿਹੇ ਗਲੋ 'ਚ, ਮਤਲਬ ਕਿ ਸਹੀ ਹੋ ਜਾਊਗਾ ਵਾਤਾਵਰਨ ਜਾਂ ਆਸੇ ਪਾਸੇ ਵਾਲਾ ਤੁਹਾਨੂੰ ਦੇਖਣ ਯੋਗ ਹੋ ਜਾਊਗਾ। ਤੇ ਕਿਉਂਕਿ ਆਹ ਬ੍ਰਿਜ ਤੋਂ ਪਾਰ ਜਿਹੜਾ ਜੰਗਲ ਹੈ ਉਹ ਆਪਾਂ ਕੱਲ੍ਹ ਟਰੱਕ ਵਗੈਰਾ 'ਤੇ ਧਰ ਕੇ ਟਪਾਵਾਂਗੇ। ਤੇ ਫਿਲਹਾਲ ਅੱਜ ਆਪਾਂ ਰੁਕੇ ਆਂਗੇ ਚੀਸਾ ਪਾਣੀ ਤੇ। ਅੱਜ ਰਾਜੀਪੁਰ ਤੋਂ ਚੀਸਾ ਪਾਣੀ ਦਾ ਸਫ਼ਰ ਆਪਣਾ 60 ਕਿਲੋਮੀਟਰ ਦਾ ਸੀ ਅੱਜ, ਤੇ ਉਹ ਆਪਾਂ ਅੱਜ ਤੈਅ ਕੀਤਾ। ਤੇ ਬਾਕੀ ਬਣੇ ਰਹੋ ਆਪਣੀਆਂ ਵੀਡੀਓਆਂ ਦੇ ਨਾਲ, ਮਿਲਦੇ ਹਾਂ ਆਪਾਂ ਕੱਲ੍ਹ ਦੇ ਬਲੌਗ 'ਚ।
ਤੇ ਹੁਣ ਸਾਨੂੰ ਵੀ ਕਰਨ ਦਿਓ ਆਰਾਮ, ਦਿਓ ਇਜਾਜ਼ਤ ਤੇ ਜਾਂਦੇ ਅਸੀਂ ਟੈਂਟ 'ਚ ਬਾਈ, ਤੇ ਆਪਦਾ ਧਿਆਨ ਰੱਖਿਓ ਬਾਈ।